ਔਰ ਬਾਬਾ ਇੱਕੋ ਹੀ ਸੋਚ ਰੱਖੀ ਹੈ, ਜਿਹੜਾ ਇਹਦੇ ਵੱਲ ਜਾਂਦਾ। ਮੈਂ ਅਜਮੇਰ ਵਾਲੇ ਕੀ ਮਹਿੰਦੀ ਲਗਾ ਕੇ, ਅਜਮੇਰ ਵਾਲੇ ਕੀ ਮਹਿੰਦੀ ਲਗਾ ਕੇ।
ਬਾਬਾ ਪੀਰ ਬਾਬਾ ਮੱਖਣ ਸ਼ਾਹ ਸਰਕਾਰ ਦਾ ਮੇਲਾ ਜੀ, ਸਤਵੰਜਾ ਸਾਲਾਨਾ ਮੇਲਾ ਜੀ ਇਹ ਪਿੰਡ ਨਵਾਂ ਠੱਠਾ ਜੀ।
ਭਾਜੀ, ਇਸ ਮੇਲੇ ਐਨ ਆਰ I ਵੀਰਾਂ ਦਾ ਕਿੰਨਾ ਕੁ ਯੋਗਦਾਨ ਹੈ?
ਭਾਜੀ, ਸਭ ਤੋਂ ਵੱਡਾ ਯੋਗਦਾਨ ਐਨ ਆਰ I ਵੀਰਾਂ ਦਾ ਭਾਜੀ, ਪਿੰਡ ਦੀ ਨਗਰ ਪੰਚਾਇਤ ਦਾ ਤੇ ਸਾਰੇ ਪਿੰਡ ਵਾਸੀਆਂ ਦਾ, ਐਨ ਆਰ I ਵੀਰਾਂ ਦਾ ਬਹੁਤ ਸਾਥ ਆ ਭਾਜੀ ਸਾਨੂੰ।
ਇਹ ਮੇਲਾ ਕਿੰਨੇ ਦਿਨ ਚੱਲਦਾ ਭਾਜੀ?
ਇਹ ਮੇਲਾ ਦੋ ਦਿਨ ਚੱਲਦਾ ਭਾਜੀ, ਤੇਈ ਚੌਵੀ ਜੁਲਾਈ ਦਾ।
ਅੱਜ ਦੇ ਜਿਹੜੇ ਗਾਉਣ ਵਾਲੇ ਕਲਾਕਾਰ ਆਏ ਨੇ, ਕਿੱਥੋਂ ਕਿੱਥੋਂ ਆਏ ਆ?
ਭਾਜੀ, ਇਹ ਤੇ ਹੀਰਾ ਕਵਾਲ ਹੈ ਜੀ ਪੱਟੀ ਤੋਂ, ਤੇ ਬੰਟੀ ਕਵਾਲ ਹੈ ਜੀ ਮਸ਼ਹੂਰ ਆ, ਤੇ ਸਾਹਿਲ ਖਾਨ ਹੈਗਾ ਮਲੇਰਕੋਟਲੇ ਤੋਂ ਜੀ।
ਮੇਲੇ ਵਿੱਚ ਸੰਗਤ ਵਾਸਤੇ ਕੀ ਕੀ ਪ੍ਰਬੰਧ ਕੀਤੇ ਗਏ?
ਭਾਜੀ, ਅਹ ਸੰਗਤ ਵਾਸਤੇ ਅਹ ਚਾਹ ਪਕੌੜੇ ਦਾ ਲੰਗਰ ਸੀਗਾ, ਠੰਡਿਆਂ ਦਾ ਸੀਗਾ ਛਬੀਲ, ਅਹ ਨਿਊਡਲ ਬਰਗਰ ਟਿੱਕੀਆਂ ਦਾ ਲੰਗਰ ਸੀਗਾ ਤੇ ਲੰਗਰ ਪਾਣੀ ਸੀਗਾ, ਸਾਰਾ ਕੁਝ ਸਹੂਲਤਾਂ ਹੈਗੀਆਂ ਸੀ ਸਾਰੀਆਂ ਭਾਜੀ।
ਤੁਹਾਨੂੰ ਮੇਲੇ ਦੀ ਕਿੰਨੀ ਖੁਸ਼ੀ, ਕਿੰਨਾ ਉਤਸ਼ਾਹ ਵਾ?
ਬਹੁਤ ਜੀ, ਬਹੁਤ ਖੁਸ਼ੀ ਤੁਹਾਨੂੰ, ਸਾਰੀ ਸੰਗਤ ਨੂੰ ਖੁਸ਼ੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ।
ਕੀ ਮੈਸੇਜ ਹੈ ਜਿਹੜੇ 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 ਨੌਜਵਾਨ ਪੀੜ੍ਹੀ ਨੂੰ?
ਭਾਜੀ, ਰਲ ਮਿਲ ਕੇ ਰਹੋ, ਰਲ ਮਿਲ ਕੇ ਸਾਰੇ ਏਦਾਂ ਹੀ ਪੀਰਾਂ ਫਕੀਰਾਂ ਦੇ ਮੇਲੇ ਮਨਾਉਂਦੇ ਰਹੋ।
ਨਸ਼ਿਆਂ ਦੇ ਜਿਹੜੇ ਬੱਚੇ ਚੱਲ ਕੇ ਗਲਤ ਰਾਹ ਤੇ, ਉਹਨਾਂ ਨੂੰ ਕੀ?
ਭਾਜੀ, ਇਹ ਨਸ਼ਿਆਂ ਤੋਂ ਥੋੜਾ ਗੁਰੇਜ਼ ਕਰਨਾ ਚਾਹੀਦਾ ਵਾ, ਕਿਉਂਕਿ ਨੌਜਵਾਨ ਪੀੜ੍ਹੀ ਬਹੁਤ ਜ਼ਿਆਦਾ ਨਸ਼ਿਆਂ 'ਚ ਹੋ ਰਹੀ ਆ। ਇਸ ਕਰਕੇ ਸਾਡੀ ਤੇ ਇਹ ਸਲਾਹ ਵਾ ਭਰਾਵਾ, ਬਚ ਕੇ ਰਹੋ ਸਾਰੇ ਜਣੇ।
ਤੁਹਾਡਾ ਮੁਹਾਂਦਰਾ ਅਹ, ਭਾਜੀ ਨਾਲ ਮਿਲਦਾ। ਇਹੋ ਹੀ ਚੱਕਰ ਕਿ ਅੱਖਾਂ ਵਾਲਿਓ ਅੱਖਾਂ ਤੋਂ ਰਹੋ ਬਚ ਕੇ, ਅੱਖਾਂ ਮਾਫ ਕਿਸੇ ਨੂੰ ਕਰਦੀਆਂ ਨਹੀਂ। ਤੀਰ ਛੱਡ ਗੁਲਜ਼ਾਰ ਮੋਮੀ ਜੀ ਔਰ ਸਾਡੇ ਪੰਚ ਤੇ ਸਰਪੰਚ ਸਾਰਿਆਂ ਦਾ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਸਰਪੰਚ ਸਾਹਿਬ ਉਹਨਾਂ ਦਾ, ਉਹਨਾਂ ਦੇ ਨਾਲ ਜਿੰਨੀਆਂ ਵੀ ਸ਼ਖਸੀਅਤਾਂ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਉਹਨਾਂ ਦਾ ਵੀ ਜੀ ਆਇਆਂ ਨੂੰ। ਗੁਲਜ਼ਾਰ ਮੋਮੀ ਜੀ, ਸਾਡੇ ਅਹ, ਲਾਲੀ ਬਾਜੀ, ਲਾਲੀ ਜੀ ਆ ਗਏ ਜੀ, ਠੀਕ ਹੈ, ਬਹੁਤ ਬਹੁਤ ਜੀ ਆਇਆਂ ਨੂੰ। ਧੰਨਵਾਦ। ਇੱਧਰ ਹੀਰਾ ਕਵਾਲ ਜੀ ਪੱਟੀ, ਸਾਡੇ ਹਰਮੇਲ ਅਹ, ਗੁਲਜ਼ਾਰ ਮੋਮੀ ਸਾਹਿਬ, ਸਰਪੰਚ ਸਾਹਿਬ ਸਾਹਿਬ ਮੋਮੀ ਜੀ ਤੇ ਨਾਲ ਸਾਡੇ ਲਾਲੀ ਬਾਜੀ, ਆਮ ਆਦਮੀ ਪਾਰਟੀ ਦੇ ਸਾਰੇ।
ਲਾਲੀ ਭਾਜੀ, ਸਾਡੇ ਪ੍ਰਧਾਨ ਜੀ ਮੋਮੀ ਸਾਹਿਬ ਤੇ ਨਾਲ ਸਾਡੇ ਸਰਪੰਚ ਸਾਹਿਬ। ਔਰ ਅਹ, ਮੈਂ thanks ਕਰਦਾ ਸਾਡੇ ਅਹ, ਸਾਈਂ ਸਿੰਘ। ਸਭ ਤੋਂ ਪਹਿਲਾਂ ਸਾਈਆਂ ਵੱਲੋਂ ਸਨਮਾਨ ਕੀਤਾ ਜਾਵੇਗਾ ਬਾਬਾ ਪੰਮੇ ਸ਼ਾਹ ਸਰਕਾਰ, ਬਾਬਾ ਚਾਨਣ ਸ਼ਾਹ ਸਰਕਾਰ ਔਰ ਦਿਲਪ੍ਰੀਤ ਜੀ, ਸਾਡੇ ਮੋਮੀ ਭਾਜੀ, ਉਹਨਾਂ ਦਾ ਸਨਮਾਨ। ਔਰ ਸਾਡੇ ਦਿਲਪ੍ਰੀਤ ਜੀ, ਆਮ ਆਦਮੀ ਪਾਰਟੀ ਔਰ ਸਰਦਾਰ ਲਖਵਿੰਦਰ ਸਿੰਘ ਜੀ ਲਾਲੀ ਸਾਹਿਬ।